ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਅੰਬੇਡਕਰ ਊਰਜਾ ਭਵਨ, ਬਾਰਨ ਮਾਜਰੀ ਰੋਡ, ਅਕਾਲੀਆਂ ਵਿਖੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ, ਜੋ ਭਾਰਤ ਰਤਨ ਨੇ, ਉਹਨਾਂ ਦਾ ਅਠਾਹਠਵਾਂ ਮਹਾਪ੍ਰੀਨਿਰਵਾਣ ਦਿਵਸ, ਯਾਨੀ ਕਿ ਅੱਜ ਦੇ ਦਿਨ ਤੇ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਖਾਸ ਕਰਕੇ ਜੇ ਗੱਲ ਕਰੀਏ ਆਪਾਂ P S E B S C Power Engineers and Officers Association Punjab ਦੇ ਵੱਲੋਂ ਔਰ ਬਕਾਇਦਾ ਤੌਰ ਤੇ ਉਹਨਾਂ ਨੂੰ ਇੱਕ ਮਿੱਠੀ ਜਿਹੜੀ ਨਿੱਘੀ ਸ਼ਰਧਾਂਜਲੀ ਹੈ ਉਹ ਦਿੱਤੀ ਜਾ ਰਹੀ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਇਸ ਸੰਸਥਾ ਦੇ ਪ੍ਰੈਜ਼ੀਡੈਂਟ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਜਨਰਲ ਸਕੱਤਰ ਨੇ ਇੰਜੀਨੀਅਰ ਮੋਹਿਤ ਕੁਮਾਰ ਵਾਲੀਆ ਜੀ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅਠਾਹਠ ਅੱਠ ਉਹਨਾਂ ਨੂੰ ਅੱਜ ਸ਼ਰਧਾਂਜਲੀ ਜਿਹੜੀ ਹੈ ਦਿਵਸ ਤੇ ਦਿੱਤੀ ਜਾਵੇਗੀ। ਔਰ ਤੁਸੀਂ ਇਹ ਵੀ ਜਾਣਦੇ ਹੋ ਦੋਸਤੋ ਕਿ ਬਾਬਾ ਸਾਹਿਬ ਨੇ ਸਾਡੀ ਵਰਗੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹਨਾਂ ਨੂੰ ਕਿਸ ਤਰ੍ਹਾਂ, ਮਤਲਬ ਪੜੋ, ਜੁੜੋ, ਸੰਘਰਸ਼ ਕਰੋ ਦੀ ਜਿਹੜੀ ਨੀਤੀ ਸੀ ਬਾਬਾ ਸਾਹਿਬ ਨੇ ਅਪਣਾਈ ਸੀ ਔਰ ਉਪਦੇਸ਼ ਦਿੱਤਾ ਸੀ ਕਿ ਇਸ ਨੀਤੀ ਤੇ ਉਤਰੋ। ਪੜ੍ਹਾਈ ਕਿਸ ਵਾਸਤੇ? ਆਪਣੇ ਲਈ ਤਾਂ ਆਪਾਂ ਕਰਦੇ ਹੀ ਕਰਦੇ ਹਾਂ, ਪਰ ਉਸ ਪੜ੍ਹਾਈ ਦਾ ਸਮਾਜ ਨੂੰ ਕਿੰਨਾ ਕੁ ਫਾਇਦਾ ਹੈ ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਉਹਨਾਂ ਨੇ ਕਿਹਾ, ਪੜੋ, ਜੁੜੋ, ਸੰਘਰਸ਼ ਕਰੋ। ਸੰਘਰਸ਼ ਕਿਹਦੇ ਲਈ ਕਰਨਾ? ਸਮਾਜ ਲਈ ਕਰਨਾ। ਆਪਣੇ ਲਈ ਤਾਂ ਪਹਿਲਾਂ ਕਰਦੇ ਹੀ ਕਰਦੇ ਆ ਸੰਘਰਸ਼। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਬਾਬਾ ਸਾਹਿਬ ਦੀ ਜੇ ਜੀਵਨੀ ਤੇ ਨਜ਼ਰ ਮਾਰੀਏ ਤੇ ਬਾਬਾ ਸਾਹਿਬ ਨੇ ਉਹ ਸਮਾਂ ਵੇਖਿਆ ਜਦੋਂ ਉਹਨਾਂ ਨੂੰ ਸਕੂਲ ਦੇ ਵਿੱਚ ਬੈਠਣ ਲਈ ਸਥਾਨ ਨਹੀਂ ਸੀ ਦਿੱਤਾ ਜਾਂਦਾ, ਜਦੋਂ ਉਹਨਾਂ ਨੂੰ ਕਮਰੇ ਤੋਂ ਬਾਹਰ ਬਿਠਾਇਆ ਜਾਂਦਾ ਸੀ। ਤੁਸੀਂ ਹਾਲਾਤ ਨੂੰ ਇਮੇਜਿਨ ਕਰੋ ਕਿਸ ਤਰ੍ਹਾਂ ਗਰਮੀ, ਸਰਦੀ, ਬਾਰਿਸ਼, ਧੁੱਪ, ਠੰਡ ਦੇ ਵਿੱਚ ਬੈਠ-ਬੈਠ ਕੇ, ਕਮਰਿਆਂ ਚੋਂ ਬਾਹਰ ਬੈਠ-ਬੈਠ ਕੇ ਬਾਬਾ ਸਾਹਿਬ ਨੇ ਐਜੂਕੇਸ਼ਨ ਪ੍ਰਾਪਤ ਕੀਤੀ ਹੈ ਔਰ ਜਿਨ੍ਹਾਂ ਦੀ ਐਜੂਕੇਸ਼ਨ ਦਾ ਅੱਜ ਆਪਾਂ ਲੋਕ ਖਾ ਰਹੇ ਹਾਂ। ਲੇਕਿਨ ਵੱਡੀ ਗੱਲ ਇੱਥੇ ਇਹੀ ਹੈ ਦੋਸਤੋ ਕਿ ਪੀਣ ਵਾਸਤੇ ਪਾਣੀ ਵੀ ਉਹਨਾਂ ਨੂੰ ਜਿਹੜਾ ਹੈ ਉਸ ਘੜੇ ਦੇ ਵਿੱਚੋਂ ਨਸੀਬ ਨਹੀਂ ਸੀ ਹੁੰਦਾ, ਜਿਹੜਾ ਸਕੂਲ ਦੇ ਵਿੱਚ ਇੱਕ ਘੜਾ ਰੱਖਿਆ ਜਾਂਦਾ ਸੀ। ਔਰ ਹੋਰ ਲੋਕ ਜਿਹੜੇ ਹੈ, ਹੋਰ ਮਤਲਬ ਕਹਿ ਸਕਦੇ ਆ ਕਿ ਜਿਹੜੇ ਅਪਰ ਕਾਸਟ ਦੇ ਬੱਚੇ ਸਨ, ਉਹ ਮਤਲਬ ਉਸ ਘੜੇ ਦੇ ਨੇੜੇ ਤੱਕ ਨਹੀਂ ਸੀ ਜਾਣ ਦਿੰਦੇ ਔਰ ਨਾ ਹੀ ਟੀਚਰ ਜਿਹੜੇ ਸੀ ਬਾਬਾ ਸਾਹਿਬ ਨੂੰ ਇਸ ਤਰ੍ਹਾਂ ਦੀ ਸੁਵਿਧਾ ਦੇ ਨੇੜੇ ਆਉਣ ਦਿੰਦੇ ਸੀ। ਇਸੇ ਇਹ ਹਾਲਾਤਾਂ ਦੇ ਵਿੱਚ, ਅਜਿਹੇ ਹਾਲਾਤਾਂ ਦੇ ਵਿੱਚ ਆਪ ਜੀ ਆਪਣੇ ਮਾਤਾ ਪਿਤਾ ਦੀ ਚੌਦਵੀਂ ਔਲਾਦ ਸੀ। ਔਰ ਦੇਖ ਲਓ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਦੀ ਜੇ ਗੱਲ ਕਰੀਏ, ਸੰਵਿਧਾਨ ਦੇ ਪਿਤਾਮਾ ਨੇ, ਨਿਰਮਾਤਾ ਨੇ, ਔਰ ਜਿੰਨਾ ਕਨਸਟੀਟਿਊਸ਼ਨ ਟੌਪ ਦਾ ਬਾਬਾ ਸਾਹਿਬ ਨੇ ਲਿਖਿਆ ਹੈ ਸਾਡੇ ਭਾਰਤ ਦਾ, ਸ਼ਾਇਦ ਹੀ ਕਿਤੇ ਕਿਸੇ ਦਾ ਹੋਵੇ। ਅੱਜ ਇਸੇ ਕਰਕੇ ਇਸੇ ਕਰਕੇ ਬਾਹਰਲੇ ਜਿੰਨੇ ਵੀ ਕੰਟਰੀ ਨੇ, ਫੋਰਨ ਕੰਟਰੀ ਨੇ ਜਾਂ ਕੁਝ ਵੀ ਲਾ ਲਓ ਤੁਸੀਂ, ਬਾਬਾ ਸਾਹਿਬ ਦੀ ਇਸ ਕਨਸਟੀਟਿਊਸ਼ਨ ਨੂੰ ਲੈ ਕੇ ਜਿਹੜਾ ਹੈ ਉਹ ਬਕਾਇਦਾ ਤੌਰ ਤੇ ਗੱਲਬਾਤ ਕਰਦੇ ਨੇ। ਲੇਕਿਨ ਕੁਝ ਇੱਕ ਸ਼ਰਾਰਤੀ ਲੋਕ ਜਿਹੜੇ ਨੇ ਉਹ ਅੱਜ ਕੱਲ ਅੱਜ ਕੱਲ ਮਤਲਬ ਲਿਖੇ ਹੋਏ ਸੰਵਿਧਾਨ ਦੇ ਨਾਲ ਛੇੜਛਾੜ ਕਰ ਰਹੇ ਨੇ ਔਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸ਼ਾਇਦ ਉਹ ਭੁੱਲ ਗਏ ਨੇ ਕਿ ਅੱਜ ਜੇਕਰ ਤੁਸੀਂ ਵੀ ਕੁਰਸੀਆਂ ਤੇ ਬੈਠੇ ਹੋ ਤਾਂ ਸਿਰਫ ਤੇ ਸਿਰਫ ਬਾਬਾ ਸਾਹਿਬ ਦੀ ਬਦੌਲਤ ਬੈਠੇ ਹੋ। ਮੈਂ ਦੂਸਰਿਆਂ ਨਾਲ ਕੀ ਨਾਰਾਜ਼ਗੀ ਪ੍ਰਗਟ ਕਰਾਂ? ਸਾਡੇ ਆਪਣੇ ਸਾਡੇ ਆਪਣੇ ਜਿਹੜੇ ਇੱਕ ਸੌ ਇਕੱਤੀ ਦੇ ਕਰੀਬ ਐਮਪੀ ਬੈਠੇ ਨੇ, ਉਹਨਾਂ ਦੇ ਹੁੰਦਿਆਂ ਜੇ ਭਾਰਤ ਦੇ ਸੰਵਿਧਾਨ ਨੂੰ ਖਤਰਾ ਹੈ, ਤਾਂ ਫਿਰ ਤਾਂ ਅਸੀਂ ਹੋਰ ਕਿਸੇ ਬਾਰੇ ਕੀ ਕਹਿ ਸਕਦੇ ਹਾਂ? ਪਤਾ ਨਹੀਂ ਕੀ ਹੋ ਜਾਂਦਾ ਉਹਨਾਂ ਨੂੰ, ਉੱਥੇ ਜਾ ਕੇ ਖਾਮੋਸ਼ ਹੋ ਜਾਂਦੇ ਆ। ਉਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਡਰ ਹੈ ਵੀ ਜੇ ਅਸੀਂ ਕੁਝ ਬੋਲ ਗਏ ਤਾਂ ਸਾਡੀ ਕੁਰਸੀ ਸਾਡੇ ਤੋਂ ਜਿਹੜੀ ਹੈ ਉਹ ਖੁੱਸ ਜਾਣੀ ਹੈ। ਉਹਨਾਂ ਨੂੰ ਸਮਾਜ ਦਾ ਉਹ ਨਹੀਂ ਹੈ। ਸਮਾਜ ਦੇ ਨਾਲ ਵਾਅਦੇ ਕਰ ਕਰਕੇ ਵੋਟਾਂ ਲੈਣੀਆਂ ਤਾਂ ਜਾਣਦੇ ਨੇ, ਪਰ ਸਮਾਜ ਦੇ ਨਾਲ ਕੀਤੇ ਹੋਏ ਜਿਹੜੇ ਵਾਅਦੇ ਨੇ, ਉਹਨਾਂ ਨੂੰ ਉਹ ਇਗਨੋਰ ਕਰ ਦਿੰਦੇ ਨੇ। ਪੰਜਾਂ ਸਾਲਾਂ ਬਾਅਦ ਫਿਰ ਆਉਂਦੇ ਨੇ, ਫਿਰ ਬਾਬਾ ਸਾਹਿਬ ਨੂੰ ਯਾਦ ਕਰਦੇ ਨੇ, ਫਿਰ ਮਤਲਬ ਹੋਰ ਗੱਲਾਂ ਬਾਤਾਂ ਕਰਦੇ ਨੇ। ਕੁੱਲ ਮਿਲਾ ਕੇ ਆਪਾਂ ਕਹੀਏ ਕਿ ਇਹਨਾਂ ਲੋਕਾਂ ਦੇ ਹੁੰਦਿਆਂ ਹੋਇਆਂ ਜੇ ਸੰਵਿਧਾਨ ਨੂੰ ਖਤਰਾ ਹੈ, ਤਾਂ ਫਿਰ ਆਪਾਂ ਦੂਸਰਿਆਂ ਨੂੰ ਕੀ ਕਹਿ ਸਕਦੇ? ਸੋ ਇਸ ਕਰਕੇ ਕਿਤੇ ਨਾ ਕਿਤੇ ਅੱਜ ਮਹਾ ਪ੍ਰੀਨਿਰਮਾਣ ਦਿਵਸ ਹੈ ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਅੱਜ P S E B S C Officers and Engineers Association Punjab ਦੇ ਵੱਲੋਂ ਇਹ ਜਿਹੜਾ ਅੱਜ ਨਿੱਘੀ ਸ਼ਰਧਾਂਜਲੀ ਦਾ ਸਮਾਂ ਰੱਖਿਆ ਹੋਇਆ ਹੈ। ਸੋ ਬਹੁਤ ਸਾਰੇ ਜਿਹੜੇ ਮਤਲਬ ਕਹਿ ਸਕਦੇ ਹਾਂ ਕਿ ਪੰਜਾਬ ਤੋਂ ਜਿਹੜੇ ਇਸ ਇਸ ਐਸੋਸੀਏਸ਼ਨ ਦੇ ਨਾਲ ਜੁੜੇ ਹੋਏ ਨੇ, ਉਹ ਪਹੁੰਚੇ ਨੇ ਔਰ ਥੋੜੀ ਦੇਰ ਤੱਕ ਇਹ ਜਿਹੜਾ ਕਾਰਜਕ੍ਰਮ ਹੈ, ਉਸ ਦੀ ਸ਼ੁਰੂਆਤ ਕੀਤੀ ਜਾਵੇਗੀ।